ਇੱਕ ਪਰਿਵਾਰ ਸੀ, ਉਹਦੇ ਵਿੱਚ ਉਹ ਦੋ ਭਰਾ ਸੀ ਅਤੇ ਉਹਨਾਂ ਦੋਨਾਂ ਦੀ ਕਿਸੇ ਗੱਲ ਪਿੱਛੇ ਆਪਸ ਵਿੱਚ ਨਾ ਬਣੀ। ਉਹਨੇ ਵੱਡੇ ਭਰਾ ਨੇ ਇੱਕ ਮਿਸਤਰੀ ਬੁਲਾ ਲਿਆ ਅਤੇ ਕਿਹਾ, ਉਹਨਾਂ ਦੇ ਘਰ ਦੇ ਵਿੱਚੋਂ ਇੱਕ ਖਾਲ ਲੰਘਦਾ ਸੀ, ਭਾਵ ਪਾਣੀ ਲੰਘਦਾ ਹੁੰਦਾ ਸੀ। ਕਿਹਾ ਕਿ ਇਹਦੇ ਵਿੱਚ ਤੁਸੀਂ ਇੱਕ ਦੀਵਾਰ ਖੜ੍ਹੀ ਕਰ ਦਿਓ ਤਾਂ ਕਿ ਮੈਂ ਉਹਦੀ ਸ਼ਕਲ ਵੀ ਨਾ ਦੇਖ ਸਕਾਂ। ਵੱਡੇ ਭਰਾ ਨੇ ਉਸ ਮਿਸਤਰੀ ਨੂੰ ਬੁਲਾ ਕੇ ਜੋ ਲੋੜੀਂਦਾ ਸਮਾਨ ਸੀ ਉਹ ਸਾਰਾ ਲਿਆ ਕੇ ਦਿੱਤਾ ਅਤੇ ਕਿਹਾ, ਮੈਂ ਸ਼ਾਮ ਤੱਕ ਆ ਜਾਵਾਂਗਾ, ਪਰ ਜਦੋਂ ਤੱਕ ਮੈਂ ਆਵਾਂ ਉਦੋਂ ਤੱਕ ਇਹ ਕੰਧ ਉਸਰੀ ਹੋਣੀ ਚਾਹੀਦੀ ਹੈ ਤੇ ਅਤੇ ਮੈਂ ਉਹਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦਾ। ਮਿਸਤਰੀ ਬੜਾ ਹੀ ਸੂਝਵਾਨ ਸੀ। ਉਹਨੂੰ ਇਹ ਸੀ ਜੇ ਅੱਜ ਇਹ ਦੀਵਾਰ ਬਣ ਗਈ ਤਾਂ ਹਮੇਸ਼ਾ ਇਹਨਾਂ ਦੇ ਦਿਲਾਂ ਵਿੱਚ ਵੀ ਉਹ ਦੀਵਾਰ ਬਣ ਜਾਏਗੀ, ਪਰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਇਕੱਠੇ ਕਰਨਾ। ਸਾਰਾ ਸਮਾਨ ਤਾਂ ਆਇਆ ਹੀ ਪਿਆ। ਉਹ ਕਹਿੰਦਾ ਕਿ ਇਹਨੂੰ ਮੈਂ ਜੋੜਨਾ, ਤੋੜਨਾ ਨਹੀਂ ਹੈ। ਮੈਂ ਇਹਨਾਂ ਲਈ ਸੂਈ ਬਣਾਂਗਾ ਜੋ ਜੋੜਦੀ ਹੈ, ਕੈਂਚੀ ਨਹੀਂ ਬਣਨਾ ਮੈਂ। ਸੰਗਤ ਜੀ, ਜਿਵੇਂ ਸੂਈ ਜੋੜਦੀ ਹੈ ਤਾਂ ਕੱਪੜੇ ਸਿਉਣ ਵਾਲਾ ਉਸ ਨੂੰ ਆਪਣੀ ਪੱਗ ਵਿੱਚ ਲਾ ਕੇ ਰੱਖਦਾ ਹੈ ਤੇ ਕੈਂਚੀ ਕੱਟਦੀ ਹੈ, ਉਸ ਨੂੰ ਆਪਣੇ ਪੈਰਾਂ ਵਿੱਚ ਰਹਿੰਦੀ ਹੈ। ਭਾਵੇਂ ਕੈਂਚੀ ਦਾ ਮੁੱਲ ਜ਼ਿਆਦਾ ਹੀ ਹੈ, ਪਰ ਸੂਈ ਉਸ ਤੋਂ ਕਿਤੇ ਉੱਤੇ ਹੈ। ਸੂਈ ਜੋੜਦੀ ਹੈ, ਪੱਗ ਵਿੱਚ ਰਹਿੰਦੀ ਹੈ, ਉਹਦਾ ਸਤਿਕਾਰ ਹੁੰਦਾ ਹੈ। ਜੋ ਜੋੜਦਾ ਹੈ ਉਸ ਦਾ ਹਮੇਸ਼ਾ ਸਤਿਕਾਰ ਹੁੰਦਾ ਹੈ ਤੇ ਜੋ ਤੋੜਦਾ ਉਹਦਾ ਕਦੇ ਸਤਿਕਾਰ ਨਹੀਂ ਹੁੰਦਾ। ਮਿਸਤਰੀ ਸੂਝਵਾਨ ਸੀ। ਉਹ ਮਨ ਵਿੱਚ ਅੰਦਰ ਸੋਚਦਾ ਹੈ ਕਿ ਇਸ ਨੂੰ ਕਿਵੇਂ ਜੋੜਿਆ ਜਾਏ। ਮੈਂ ਪਾਪ ਨਹੀਂ ਕਰ ਸਕਦਾ ਕਿ ਦੋ ਭਰਾਵਾਂ ਨੂੰ ਮੈਂ ਵੱਖ ਕਰਦਾ ਅਤੇ ਮੈਂ ਇਹ ਦੀਵਾਰ ਕਦੀ ਵੀ ਨਹੀਂ ਬਣਾਵਾਂਗਾ। ਮਿਸਤਰੀ ਛੋਟੇ ਭਰਾ ਕੋਲ ਜਾਂਦਾ ਤੇ ਕਿਹਾ, ਤੁਹਾਡੇ ਭਰਾ ਨੇ ਮੈਨੂੰ ਇਹ ਸਮਾਨ ਲਿਆ ਕੇ ਦਿੱਤਾ ਹੈ, ਉਹ ਇਹ ਨਹੀਂ ਦੱਸਦਾ ਕਿ ਇਹ ਕੰਧ ਬਣਾਉਣ ਲਈ ਲਿਆਇਆ। ਉਹ ਕਹਿੰਦਾ, ਇਹ ਜੋ ਖਾਲਾ ਬਣਿਆ ਹੈ ਤੁਹਾਡੇ ਘਰ ਵਿੱਚ, ਇਸ ਉੱਤੇ ਪੁਲ ਬਣਾਉਣ ਲਈ ਸਮਾਨ ਲਿਆਂਦਾ ਹੈ। ਉਹ ਕਹਿੰਦਾ ਕਿ ਤੇਰਾ ਭਰਾ ਤੈਨੂੰ ਬਹੁਤ ਪਿਆਰ ਕਰਦਾ ਹੈ। ਛੋਟਾ ਸੋਚਦਾ ਹੈ, ਮੈਂ ਤਾਂ ਇੱਥੇ ਕੰਧ ਬਣਾਉਣ ਬਾਰੇ ਸੋਚਦਾ ਸੀ, ਪਰ ਚਲੋ ਜੋ ਵੀ ਹੈ ਬਣਾ ਲਵੋ। ਉਹ ਪੁਲ ਬਣਾਉਣ ਲੱਗਦੇ ਹਨ। ਜਦੋਂ ਵੱਡਾ ਭਰਾ ਸ਼ਾਮ ਨੂੰ ਘਰ ਆਉਂਦਾ ਤਾਂ ਦੇਖਦਾ ਪੁਲ ਦੀ ਉਸਾਰੀ ਹੋ ਰਹੀ ਹੈ। ਉਹ ਕਹਿੰਦਾ, ਮਿਸਤਰੀ ਜੀ, ਮੈਂ ਤਾਂ ਕੰਧ ਲਈ ਕਿਹਾ ਸੀ, ਤੁਸੀਂ ਪੁਲ ਬਣਾਉਣ ਲੱਗ ਗਏ। ਮਿਸਤਰੀ ਕਹਿੰਦਾ, ਕੱਢਣ ਤਾਂ ਮੈਂ ਕੰਧ ਹੀ ਲੱਗਾ ਸੀ। ਤੁਹਾਡਾ ਭਰਾ ਕਹਿੰਦਾ, ਮੈਂ ਆਪਣੇ ਪਿਓ ਦੇ ਜਾਣ ਤੋਂ ਬਾਅਦ ਆਪਣੇ ਭਰਾ ਨੂੰ ਪਿਓ ਹੀ ਸਮਝਿਆ ਅਤੇ ਉਹ ਮੇਰੇ ਲਈ ਸਤਿਕਾਰਯੋਗ ਹੈ ਅਤੇ ਮੈਂ ਇਹ ਕੰਧ ਨਹੀਂ ਕੱਢਣ ਦੇਵਾਂਗਾ। ਮੈਂ ਇੱਥੇ ਤੁਸੀਂ ਪੁਲ ਬਣਾ ਦਿਓ, ਅਸੀਂ ਇਸ ਪੁਲ ਤੋਂ ਚੱਲ ਕੇ ਮੈਂ ਆਪਣੇ ਭਰਾ ਦੇ ਨਾਲ ਮਿਲਾਂਗਾ। ਤੁਹਾਡੇ ਭਰਾ ਨੇ ਪੁਲ ਲਈ ਕਿਹਾ। ਭਰਾ ਉਸ ਪੁਲ ਉੱਤੇ ਚੱਲ ਕੇ ਕਹਿੰਦਾ, ਉਹ ਆਪਣੇ ਛੋਟੇ ਭਰਾ ਕੋਲ ਜਾਂਦਾ ਹੈ, ਕਹਿੰਦਾ ਤੂੰ ਮੇਰੇ ਲਈ ਪੁੱਤਰ ਵਰਗਾ ਹੈ। ਅਤੇ ਜੋ ਛੋਟਾ ਭਰਾ ਸੀ ਉਹ ਕਹਿੰਦਾ ਕਿ ਤੁਸੀਂ ਮੇਰੇ ਲਈ ਪਿਓ ਦੇ ਸਮਾਨ ਹੋ, ਜੋ ਆਪਣੇ ਵਿੱਚ ਲੈਣ ਦੇਣ ਪਿੱਛੇ ਜੋ ਵੀ ਹੋਇਆ ਮੈਂ ਉਸ ਨੂੰ ਭੁਲਾ ਦੇਣਾ ਚਾਹੁੰਦਾ ਹਾਂ ਅਤੇ ਇਸ ਪੁਲ ਦੇ ਰਾਹੀਂ ਆਪਾਂ ਇੱਕ ਦੂਜੇ ਲਈ ਇੱਕਮਿਕ ਹੋ ਜਾਈਏ। ਜਿਵੇਂ ਗੁਰੂ ਜੀ ਸਾਡੇ ਲਈ ਗੁਰਬਾਣੀ ਦਾ ਪੁਲ ਬਣਾਇਆ ਹੈ, ਉੱਥੇ ਅਸੀਂ ਸੱਚਖੰਡ ਵਿੱਚ ਜਾ ਸਕਦੇ ਹਾਂ, ਉਸੇ ਤਰ੍ਹਾਂ ਹੀ ਇਹ ਪੁਲ ਆਪਾਂ ਦੋਨਾਂ ਨੂੰ ਜੋੜੇਗਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਟੁੱਟੀਆਂ ਰੂਹਾਂ ਨੂੰ ਨਿਰੰਕਾਰ ਨਾਲ ਜੋੜਨ ਦੀ ਗੱਲ ਕਹੀ ਹੈ, ਨਾ ਕਿ ਤੋੜਨ ਵਾਲੇ। ਤੋੜਨ ਵਾਲੇ ਤਾਂ ਬਹੁਤ ਮਿਲ ਜਾਣਗੇ, ਆਪਣੇ ਘਰ ਤੋਂ ਬਾਹਰ ਹੀ ਨਿਕਲੋ, ਤੁਹਾਨੂੰ ਵਾਧੂ ਤੋੜ ਦੇਣਗੇ।
ਉਹਨਾਂ ਕੀਰਤਨ ਰੂਪੀ ਪੁਲ ਬਣਾਇਆ ਜਿਸ ਰਾਹੀਂ ਅਸੀਂ ਉਸ ਨਿਰੰਕਾਰ ਅਕਾਲ ਪੁਰਖ ਤੱਕ ਪਹੁੰਚ ਜਾਵਾਂਗੇ। ਜੋ ਪੁਲ ਉੱਤੇ ਲੱਗ ਗਿਆ, ਉਹ ਲਾਜ਼ਮੀ ਹੈ ਕਿ ਉਹ ਪਹੁੰਚ ਹੀ ਜਾਏਗਾ। ਜੋ ਰੋਜ਼ ਨਿਤਨੇਮ ਕਰਦੇ ਨੇ, ਉਹ ਕਿਸੇ ਚੀਜ਼ ਤੋਂ ਨਹੀਂ ਡਰਦੇ। ਗੁਰੂ ਨਾਨਕ ਦੇਵ ਜੀ ਕਹਿੰਦੇ, ਇੱਕ ਦਿਨ ਭਾਈ ਮਰਦਾਨੇ ਨੂੰ ਕਿਹਾ ਕਿ ਆਪਾਂ ਕਿੱਧਰ ਚੱਲੀਏ? ਤਾਂ ਭਾਈ ਮਰਦਾਨਾ ਜੀ ਕਹਿੰਦੇ, ਗੁਰੂ ਜੀ, ਜਿੱਧਰ ਤੁਸੀਂ ਲੈ ਕੇ ਚੱਲੋ। ਭਾਈ ਮਰਦਾਨਾ ਜੀ ਕਹਿੰਦੇ, ਨਿਰੰਕਾਰ, ਮੈਂ ਤਾਂ ਤੁਹਾਡਾ ਮੁਰੀਦ ਹਾਂ, ਜਿਸ ਪਾਸੇ ਤੁਸੀਂ ਕਹੋਗੇ ਮੈਂ ਤਾਂ ਉਧਰ ਹੀ ਤੁਰ ਪਵਾਂਗਾ। ਐਵੇਂ ਹੀ ਸਾਨੂੰ ਗੁਰੂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਹੈ। ਗੁਰਮੁਖ ਕੌਣ ਹੈ? ਜੋ ਗੁਰੂ ਨੂੰ ਮੁੱਖ ਰੱਖ ਕੇ ਚੱਲਦਾ ਹੈ, ਭਾਵ ਕਿ ਉਸ ਦਾ ਮਾਰਗਦਰਸ਼ਕ ਬਣਦਾ ਹੈ। ਜਿਵੇਂ ਕੋਈ ਕੰਮ ਘਰ ਵਿੱਚ ਕਰਨਾ ਹੈ ਤਾਂ ਗੁਰੂ ਕੋਲ ਪਹਿਲਾਂ ਅਰਦਾਸ ਕਰੋ, ਵਾਹਿਗੁਰੂ, ਇਹ ਕੰਮ ਕਰਨ ਲੱਗਾ, ਇਹ ਕਿਵੇਂ ਕਰਾਂ, ਮੈਨੂੰ ਸੇਧ ਦਿਓ। ਉਹ ਹੁੰਦਾ ਗੁਰਮੁਖ। ਹਰੇਕ ਸਮੇਂ ਗੁਰੂ ਦੀ ਸਿੱਖਿਆ ਤੇ ਚੱਲਣਾ ਹੀ ਗੁਰਮੁਖ ਹੈ।